ਪੰਜਾਬ ਦੇ ਵਿੱਚ ਮੁੜ ਤੋਂ ਮੀਂਹ ਪੈਣ ਦੇ ਆਸਾਰ, ਸੁਣ ਲਓ IMD ਦੀ ਨਵੀਂ ਭਵਿੱਖਬਾਣੀ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹੀਨਾ ਕਨੂਜੀਆ। ਪੰਜਾਬ ਦੇ ਮੌਸਮ ਦਾ ਹਾਲ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਵਿੱਚ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ। ਦਰਅਸਲ ਮੀਂਹ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਹੈ। ਆਉਂਦੇ ਦਿਨਾਂ ਵਿਚਾਲੇ ਮੁੜ ਤੋਂ ਮੀਂਹ ਦੀਆਂ ਗਤੀਵਿਧੀਆਂ ਤੇ ਬਦਲੀ ਕਾਰਵਾਈਆਂ ਪੰਜਾਬ ਭਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਣਗੀਆਂ। ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਮੁਤਾਬਕ ਛੱਬੀ ਅਤੇ ਸਤਾਈ ਤਰੀਕ ਦੋ ਦਿਨ ਸਾਨੂੰ ਹਲਕੀ ਕਿਣਮਿਣ ਅਤੇ ਬਦਲੀ ਕਾਰਵਾਈਆਂ ਦਾ ਦੌਰ ਦੇਖਣ ਨੂੰ ਮਿਲੇਗਾ। ਅੱਜ ਭਲੇ ਹੀ ਧੁੱਪ ਨਿਕਲੀ ਰਹੇਗੀ, ਪਰ ਬਦਲੀ ਕਾਰਵਾਈਆਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਇਸ ਦੇ ਨਾਲ ਹੀ ਸਵੇਰ ਅਤੇ ਸ਼ਾਮ ਵੇਲੇ ਸੰਘਣੀ ਧੁੰਦ ਵੀ ਦੇਖਣ ਨੂੰ ਮਿਲ ਸਕਦੀ ਹੈ। ਸੀਤ ਲਹਿਰ ਦਾ ਅਲਰਟ ਵੀ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਜੇਕਰ ਗੱਲ ਤਾਪਮਾਨ ਦੀ ਕਰੀਏ ਤਾਂ ਦਿਨ ਵੇਲੇ ਤਾਪਮਾਨ ਉੱਨੀ ਤੋਂ ਵੀਹ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਪੰਜ ਡਿਗਰੀ ਤੋਂ ਲੈ ਕੇ ਛੇ ਡਿਗਰੀ ਸੈਲਸੀਅਸ ਤੱਕ ਰਹਿ ਸਕਦਾ ਹੈ। ਹਾਲਾਂਕਿ ਕੁਝ ਕੁ ਇਲਾਕਿਆਂ ਦੇ ਵਿੱਚ ਤਿੰਨ ਤੋਂ ਚਾਰ ਡਿਗਰੀ ਸੈਲਸੀਅਸ ਵੀ ਰਾਤ ਦਾ ਤਾਪਮਾਨ ਰਹਿ ਸਕਦਾ ਹੈ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਆਉਂਦੇ ਦਿਨਾਂ ਵਿਚਾਲੇ ਠੰਡੀਆਂ ਹਵਾਵਾਂ ਨੂੰ ਲੈ ਕੇ ਵੀ ਅਲਰਟ ਹੈ ਅਤੇ ਮੀਂਹ ਦੀਆਂ ਗਤੀਵਿਧੀਆਂ ਤੇ ਬਦਲੀ ਕਾਰਵਾਈਆਂ ਵੀ ਦੇਖਣ ਨੂੰ ਮਿਲਣਗੀਆਂ। ਤੁਹਾਨੂੰ ਜ਼ਿਲ੍ਹੇਵਾਰ ਵਿਸਥਾਰ ਦੇ ਨਾਲ ਮੌਸਮ ਦਾ ਹਾਲ ਦੱਸ ਦਿੰਦੇ ਹਾਂ, ਪਰ ਉਸ ਤੋਂ ਪਹਿਲਾਂ ਜਾਣ ਲੈਂਦੇ ਹਾਂ ਸੂਰਜ ਚੜ੍ਹਨ ਦਾ ਸਮਾਂ ਤੇ ਸੂਰਜ ਛਿਪਣ ਦਾ ਵੇਲਾ। ਸੂਰਜ ਚੜ੍ਹਨ ਦਾ ਸਮਾਂ ਹੋਵੇਗਾ ਸਵੇਰੇ ਸੱਤ ਵੱਜ ਕੇ ਅਠਾਰਾਂ ਮਿੰਟ ਤੇ, ਸੂਰਜ ਛਿਪਣ ਦਾ ਵੇਲਾ ਹੋਵੇਗਾ ਸ਼ਾਮ ਪੰਜ ਵੱਜ ਕੇ ਸਤਾਈ ਮਿੰਟ ਤੇ। ਹੁਣ ਜਾਣ ਲੈਂਦੇ ਹਾਂ ਮੌਸਮ ਦਾ ਹਾਲ ਜ਼ਿਲ੍ਹੇਵਾਰ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪਠਾਨਕੋਟ ਦੀ। ਇੱਥੇ ਸੀਤ ਲਹਿਰ ਦਾ ਅਲਰਟ ਹੈ। ਗੁਰਦਾਸਪੁਰ ਦੇ ਵਿੱਚ ਵੀ ਠੰਡੀਆਂ ਹਵਾਵਾਂ ਦਾ ਅਲਰਟ ਹੈ। ਅੰਮ੍ਰਿਤਸਰ ਦੇ ਲਈ ਵੀ ਯੈਲੋ ਅਲਰਟ ਜਾਰੀ ਹੈ। ਤਰਨਤਾਰਨ ਦੇ ਲਈ ਵੀ ਯੈਲੋ ਅਲਰਟ ਜਾਰੀ ਹੈ। ਦੁਆਬਾ ਖੇਤਰ ਦੀ ਗੱਲ ਕਰਾਂਗੇ, ਹੁਸ਼ਿਆਰਪੁਰ ਦੇ ਵਿੱਚ ਸੀਤ ਲਹਿਰ ਦਾ ਅਲਰਟ ਹੈ। ਨਵਾਂ ਸ਼ਹਿਰ ਦੇ ਲਈ ਵੀ ਸੀਤ ਲਹਿਰ ਦਾ ਅਲਰਟ ਹੈ। ਕਪੂਰਥਲਾ ਦੇ ਲਈ ਵੀ ਸੀਤ ਲਹਿਰ ਦਾ ਅਲਰਟ ਹੈ। ਜਲੰਧਰ ਦੇ ਵਿੱਚ ਵੀ ਯੈਲੋ ਅਲਰਟ ਜਾਰੀ ਹੈ। ਮਾਲਵੇ ਖੇਤਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਵਿੱਚ ਵੀ ਸੀਤ ਲਹਿਰ ਦਾ ਅਲਰਟ ਹੈ। ਫਾਜ਼ਿਲਕਾ ਦੇ ਲਈ ਵੀ ਸੀਤ ਲਹਿਰ ਨੂੰ ਲੈ ਕੇ ਅਲਰਟ ਹੈ। ਫਰੀਦਕੋਟ ਦੇ ਵਿੱਚ ਵੀ ਸੀਤ ਲਹਿਰ ਦਾ ਅਲਰਟ ਹੈ। ਮੁਕਤਸਰ ਦੇ ਵਿੱਚ ਵੀ ਸੀਤ ਲਹਿਰ ਦਾ ਅਲਰਟ ਹੈ। ਮੋਗਾ ਦੇ ਵਿੱਚ ਵੀ ਸੀਤ ਲਹਿਰ ਨੂੰ ਲੈ ਕੇ ਅਲਰਟ ਜਾਰੀ ਹੈ। ਬਠਿੰਡਾ ਦੇ ਵਿੱਚ ਵੀ ਠੰਡੀਆਂ ਹਵਾਵਾਂ ਦੀ ਚੇਤਾਵਨੀ ਹੈ। ਲੁਧਿਆਣਾ ਦੇ ਵਿੱਚ ਵੀ ਅਲਰਟ ਜਾਰੀ ਹੈ। ਬਰਨਾਲਾ ਦੇ ਲਈ ਕੋਈ ਅਲਰਟ ਨਹੀਂ ਹੈ। ਮਾਨਸਾ ਦੇ ਵਿੱਚ ਮੌਸਮ ਸਾਫ਼ ਰਹੇਗਾ। ਸੰਗਰੂਰ ਦੇ ਵਿੱਚ ਵੀ ਮੌਸਮ ਸਾਫ਼ ਰਹੇਗਾ। ਮਲੇਰਕੋਟਲਾ ਦੇ ਲਈ ਸੀਤ ਲਹਿਰ ਦਾ ਅਲਰਟ ਹੈ। ਫਤਿਹਗੜ੍ਹ ਸਾਹਿਬ ਦੇ ਲਈ ਵੀ ਯੈਲੋ ਅਲਰਟ ਜਾਰੀ ਹੈ। ਰੂਪਨਗਰ ਦੇ ਲਈ ਵੀ ਯੈਲੋ ਅਲਰਟ ਜਾਰੀ ਹੈ। ਪਟਿਆਲਾ ਦੇ ਵਿੱਚ ਮੌਸਮ ਸਾਫ਼ ਰਹੇਗਾ। ਐਸਏਐਸ ਨਗਰ ਦੇ ਵਿੱਚ ਵੀ ਮੌਸਮ ਸਾਫ਼ ਰਹੇਗਾ, ਕੋਈ ਅਲਰਟ ਜਾਰੀ ਨਹੀਂ ਹੈ।
ਬਾਕੀ ਕੀ ਇਹ ਤੁਹਾਡੇ ਇਲਾਕੇ ਦੇ ਮੌਸਮ ਦਾ ਹਾਲ? ਤੁਸੀਂ ਵੀ ਇਸ ਬਾਬਤ ਕਮੈਂਟ ਕਰਕੇ ਜਾਣਕਾਰੀ ਸਾਂਝੀ ਕਰ ਸਕਦੇ ਹੋ। ਮੌਸਮ ਦੇ ਨਾਲ ਜੁੜੀ ਹੋਈ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਮੁਖਾਤਿਬ ਇਸੇ ਤਰ੍ਹਾਂ ਹੁੰਦੇ ਰਹਾਂਗੇ। ਜੁੜੇ ਰਹੋ Live Punjabi TV ਦੇ ਨਾਲ। ਜਾਂਦੇ ਜਾਂਦੇ ਇੱਕ ਛੋਟੀ ਜਿਹੀ ਬੇਨਤੀ ਹਰ ਰੋਜ਼ ਦੀ ਤਰ੍ਹਾਂ ਕਰਨਾ ਚਾਹੁੰਦੇ ਹਾਂ, ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਕਰ ਲੈਣਾ ਅਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣਾ, ਤਾਂ ਜੋ ਮੌਸਮ ਦੇ ਨਾਲ ਜੁੜੀਆਂ ਹੋਈਆਂ ਤਾਜ਼ਾ ਤਰੀਨ ਜਾਣਕਾਰੀਆਂ ਤੇ ਹੋਰ ਵੱਡੀਆਂ ਖਬਰਾਂ ਅਸੀਂ ਤੁਹਾਡੇ ਤੱਕ ਪਹੁੰਚਦਾ ਕਰ ਸਕੀਏ। ਬਾਕੀ ਮੌਸਮ ਦੇ ਨਾਲ ਜੁੜੀ ਹੋਈ ਨਵੀਂ ਜਾਣਕਾਰੀ ਦੇ ਨਾਲ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ।
ਤੁਸੀਂ ਦੇਖ ਰਹੇ ਹੋ Live Punjabi TV.